ਤੁਸੀਂ ਦੇਖ ਰਹੇ ਹੋ ABC Punjab, ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਅਸੀਂ ਸ਼ਾਹੀ ਲੋਕ ਸਭਾ ਹਲਕਾ ਪਟਿਆਲਾ ਦੀ ਗੱਲ ਕਰਾਂਗੇ ਕਿ ਸਿਆਸੀ ਮਾਹੌਲ ਕਿੰਨਾ ਭਖਿਆ ਤੇ ਲੋਕਾਂ ਦੇ ਮੁੱਦੇ ਕੀ ਨੇ ਤੇ ਜੋ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ ਉਹ ਕਿਹੋ ਜਿਹੇ ਪਟਿਆਲੇ ਵਾਲੇ ਲੋਕਾਂ ਦੇ ਨਾਲ ਵਾਅਦੇ ਕਰ ਰਹੇ ਨੇ ਤੇ ਸਰਕਾਰ ਦੀ 5 ਮਹੀਨਿਆਂ ਦੇ ਵਿੱਚ ਜਿੰਨੇ ਉਹਨਾਂ ਨੇ ਵਾਅਦੇ ਕੀਤੇ ਨੇ, ਜਿੰਨੇ ਗਿਣਾਏ ਜਾ ਰਹੇ ਨੇ, ਉਹਨਾਂ ਤੇ ਲੈ ਕੇ ਵੋਟਰਾਂ ਤੇ ਕੀ ਅਸਰ ਪੈ ਰਿਹਾ ਤੇ ਇਸ ਬਾਬਤ ਪਟਿਆਲੇ ਸ਼ਹਿਰ ਤੇ ਪਟਿਆਲੇ ਹਲਕੇ ਦੀ ਗੱਲਬਾਤ ਕਰਾਂਗੇ। ਸਾਡੇ ਨਾਲ ਬਹੁਤ ਹੀ ਸੀਨੀਅਰ ਪੱਤਰਕਾਰ ਗੁਰਨਾਮ ਸਿੰਘ ਅਕੀਦਾ ਸਾਹਿਬ ਜੁੜ ਚੁੱਕੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਅਕੀਦਾ ਸਾਹਿਬ, ਬਹੁਤ ਬਹੁਤ ਸਵਾਗਤ ਆ
ਜੀ।
ਪਟਿਆਲੇ ਦਾ ਮਾਹੌਲ ਕੀ ਕਹਿੰਦਾ ਜੀ ਇਸ ਵਾਰ?
ਹਾਂ ਜਗਤਾਰ ਭੁੱਲਰ ਬਾਈ ਜੀ, ਗੱਲ ਇਸ ਤਰ੍ਹਾਂ ਵੀ ਜਿਹੜਾ ਪਟਿਆਲਾ ਹੈਗਾ ਨਾ ਜੀ, ਪਟਿਆਲਾ ਕਾਫੀ ਵੱਡਾ ਸ਼ਾਹੀ ਸ਼ਹਿਰ ਆ ਤੇ ਕਾਫੀ ਵੱਡਾ ਇਲਾਕਾ ਹੈ ਇੱਥੇ।
ਜੀ।
ਤੇ ਕਹਿੰਦੇ ਪਟਿਆਲਾ ਸ਼ਾਹੀ ਸ਼ਹਿਰ, ਪਟਿਆਲਾ ਸ਼ਹਿਰ ਨਗੀਨਾ, ਆਉਣ ਪ੍ਰਾਹੁਣੇ ਦੋ ਦਿਨ ਲਈ, ਰਹਿੰਦੇ ਸਵਾ ਮਹੀਨਾ। ਪਟਿਆਲੇ ਦਾ ਮਤਲਬ ਕਿ ਅੱਛਾ ਮਾਹੌਲ ਆ ਤੇ ਇਸ ਵਾਰੀ ਜਿਹੜੀ ਇੱਥੇ ਚੋਣ ਸਿਸਟਮ ਚੱਲ ਰਿਹਾ ਨਾ, ਬੜਾ ਉਹ ਲੋਕਾਂ ਨੂੰ ਲੱਗਦਾ ਗੁੰਝਲਦਾਰ ਦਾ, ਪਰ ਨਹੀਂ, ਗੁੰਝਲਦਾਰ ਨਹੀਂ, ਬਿਲਕੁਲ ਸਿੱਧਾ ਜਿਹਾ ਚੋਣ ਸਿਸਟਮ ਚੱਲ ਰਿਹਾ ਇੱਥੇ।
ਵਾਹ।
ਆਪਾਂ ਉਮੀਦਵਾਰ ਚਾਰ ਅਹਿਮ ਤੌਰ ਤੇ ਇੱਥੇ ਉਮੀਦਵਾਰ ਹੈਗੇ ਨੇ। ਇੱਕ ਤਾਂ aam aadmi party ਵੱਲੋਂ ਡਾਕਟਰ ਬਲਵੀਰ ਸਿੰਘ ਹੈਗੇ ਆ ਤੇ ਕਾਂਗਰਸ ਵੱਲੋਂ ਡਾਕਟਰ ਬਲਵੀਰ ਸਿੰਘ ਹੈਗੇ ਨਾ, dr dharamvir gandhi ਹੈਗੇ ਆ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਸ਼੍ਰੀਮਤੀ ਪ੍ਰਨੀਤ ਕੌਰ ਹੈਗੇ ਆ ਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਨ ਕੇ ਸ਼ਰਮਾ ਹੈਗੇ ਆ।
ਜੀ।
ਐਨ ਕੇ ਸ਼ਰਮਾ ਨਵਾਂ ਉਮੀਦਵਾਰ ਹੈ ਇੱਥੇ ਤੇ ਡਾਕਟਰ ਬਲਵੀਰ ਸਿੰਘ ਪਹਿਲਾ ਮੰਤਰੀ ਹੈ ਤੇ dr dharamvir gandhi ਜਿਹੜੇ ਹੈਗੇ ਨੇ ਉਹ ਪਹਿਲਾਂ ਮੈਂਬਰ ਪਾਰਲੀਮੈਂਟ ਰਹਿ ਚੁੱਕੇ ਆ ਤੇ ਪ੍ਰਨੀਤ ਕੌਰ ਵੀ ਪਹਿਲਾਂ ਇੱਥੇ ਵਿਦੇਸ਼ ਮੰਤਰੀ ਵੀ ਰਹਿ ਚੁੱਕੇ ਆ ਤੇ 4 ਵਾਰ ਦੇ ਐਮਪੀ ਹੈਗੇ ਆ।
ਜੀ।
ਮਤਲਬ ਲੀਡਰਾਂ ਕੋਲ ਤਜਰਬਾ ਪੂਰਾ ਹੈਗਾ ਜੀ।
ਹਾਂਜੀ, ਜਿਹੜਾ ਹਾਂ ਪ੍ਰਨੀਤ ਕੌਰ ਦੇ ਕੋਲੇ ਨਾ ਇਸ ਟਾਈਮ ਕਹਿਣ ਵਾਸਤੇ ਕੁਝ ਨਹੀਂ ਵੈਸੇ ਹੈਗਾ ਜੋ।
ਅੱਛਾ ਜੀ।
ਹਾਂ, ਜੇ ਆਪਾਂ ਆਖੀਏ ਕਿ ਉਹਦੇ ਕੋਲੇ ਕੋਈ ਮੁੱਦਾ ਹੈਗਾ, ਉਹਦੇ ਕੋਲੇ ਮੁੱਦਾ ਇਸ ਟਾਈਮ ਕੋਈ ਨਹੀਂ ਹੈਗਾ। ਰਾਮ ਮੰਦਿਰ ਦਾ ਮੁੱਦਾ, ਜੇ ਆਪਾਂ ਆਖੀਏ ਕਿ ਰਾਮ ਮੰਦਿਰ ਦਾ ਮੁੱਦਾ ਪਟਿਆਲੇ ਵਿੱਚ ਹੈਗਾ, ਨਹੀਂ, ਇਹ ਰਾਮ ਮੰਦਿਰ ਦਾ ਮੁੱਦਾ ਪਟਿਆਲੇ ਵਿੱਚ ਤੁਹਾਨੂੰ ਬਹੁਤ ਘੱਟ ਨਜ਼ਰ ਆਏਗਾ। ਕੁਝ
ਜੀ।
ਪ੍ਰਵਾਸੀ ਮਜ਼ਦੂਰ ਨੇ, ਪ੍ਰਵਾਸੀ ਲੋਕ ਨੇ, ਮਜ਼ਦੂਰ ਵੀ ਨੇ, ਕੋਈ ਪ੍ਰਵਾਸੀ ਲੋਕ ਵੀ ਨੇ ਜਿਹੜੇ ਬਿਹਾਰ ਤੋਂ, ਮੱਧ ਪ੍ਰਦੇਸ਼ ਤੋਂ ਜਾਂ ਕਿਸੇ ਹੋਰ ਸੂਬੇ ਚੋਂ ਰਹਿੰਦੇ ਆ, ਇੱਥੇ ਉਹ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ ਆਏ ਨੇ।
ਜੀ। ਜੀ। ਜੀ।
ਉਹਨਾਂ ਦੇ ਵਿੱਚੋਂ ਕੋਈ 40-50% ਲੋਕ ਰਾਮ ਮੰਦਿਰ ਦੇ ਮੁੱਦੇ ਤੇ ਜਿਨ੍ਹਾਂ ਦੀ ਵੋਟ ਹੈਗੀ ਆ ਬਣੀ ਹੋਈ, ਉਹ ਵੋਟ ਪਾਉਣਗੇ।
ਜੀ।
ਪਰ ਉਹਨਾਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ ਰਾਮ ਮੰਦਿਰ ਨੂੰ ਉਹ narendra modi ਦੀ ਪ੍ਰਾਪਤੀ ਨਹੀਂ ਮੰਨਦੇ। ਜੇ ਅਸੀਂ ਗੱਲ ਕਰਦੇ ਉਹਨਾਂ ਨੂੰ, ਉਹ ਕਹਿੰਦੇ ਨੇ ਕਿ ਉਹ ਤਾਂ ਕੋਰਟ ਨੇ, ਸੁਪਰੀਮ ਕੋਰਟ ਨੇ ਬਣਾਇਆ ਰਾਮ ਮੰਦਿਰ ਤੇ ਉਹ ਸੁਪਰੀਮ ਕੋਰਟ ਨੂੰ ਉਹਦੀ ਮੰਨਦੇ ਆ ਉਪਲਬਧੀ ਜਿਹੜੀ ਰਾਮ ਮੰਦਿਰ ਦੀ ਆ।
ਜੀ। ਜੀ।
ਪਟਿਆਲੇ ਦੇ ਲੋਕ ਜਿਹੜੇ ਹੈਗੇ ਆ ਨਾ, ਉਹਨਾਂ ਨੂੰ ਅਵੇਅਰ ਕਰਨ ਵਾਸਤੇ ਨਾ ਜਿਹੜਾ ਹੈਗਾ ਤਿੰਨ ਲੋਕ ਨੇ, ਤਿੰਨ ਵੱਡੇ ਲੋਕ ਦੇ ਨਾਮ ਅੰਦਰ ਪ੍ਰਤੀ ਸੁਚੇਤ ਕਰਨ ਵਾਸਤੇ। ਤਿੰਨ ਕਿਹੜੀਆਂ ਕਿਹੜੀਆਂ ਪਾਰਟੀਆਂ ਨੇ? ਇੱਕ ਤਾਂ dr dharamvir gandhi ਸੁਚੇਤ ਕਰ ਰਿਹਾ ਉਹਨਾਂ ਨੂੰ, ਇੱਕ ਡਾਕਟਰ ਬਲਵੀਰ ਸਿੰਘ, ਇੱਕ ਐਨ ਕੇ ਸ਼ਰਮਾ। ਪ੍ਰਨੀਤ ਕੌਰ ਇੱਕ ਪਾਸੇ ਖੜੀ ਰਹਿ ਜਾਂਦੀ ਆ। ਮਹਿਲਾਂ ਦੇ ਵਿੱਚ ਜੇ ਅਸੀਂ ਜਾਂਦੇ ਹਾਂ, ਉਹਨਾਂ ਦੇ ਵਿੱਚ ਜੇ ਜਦੋਂ ਕਾਂਗਰਸ ਵਿੱਚ ਪ੍ਰਨੀਤ ਕੌਰ ਹੁੰਦੀ ਸੀਗੀ ਜਗਤਾਰ, ਉਸ ਵੇਲੇ ਉੱਥੇ ਮਹਿਲਾਂ ਦੇ ਵਿੱਚ ਰੌਣਕਾਂ ਇੰਨੀਆਂ ਸੀਗੀਆਂ ਕਿ ਗੇਟ ਤੇ ਜਾਣ ਵਾਸਤੇ ਤੁਹਾਨੂੰ ਲਾਈਨ 'ਚ ਲੱਗਣਾ ਪੈਂਦਾ ਸੀਗਾ। ਮੋਬਾਈਲ ਗੇਟ ਤੇ ਰੱਖ ਲੈਂਦੇ ਸੀਗੇ ਤੇ ਅੰਦਰ ਜਾਂਦੇ ਸੀ, ਅੰਦਰ ਮਿਲਣ ਵਾਸਤੇ ਬੜਾ ਔਖਾ ਸਮਾਂ ਹੁੰਦਾ ਸੀਗਾ। ਹੁਣ ਤੁਸੀਂ ਜਾਂਦੇ ਹੋ ਮਹਿਲਾਂ ਦੇ ਵਿੱਚ, ਤੁਹਾਨੂੰ ਕੋਈ ਰੋਕਦਾ ਵੀ ਨਹੀਂ ਹੈਗਾ ਤੇ ਬੜਾ ਰੈਲਾ ਜਿਹਾ ਬੰਦਾ ਜਾ ਕੇ ਮਿਲ ਲੈਂਦਾ ਉੱਥੇ ਮਹਿਲਾਂ ਦੇ ਵਿੱਚ। ਮਤਲਬ ਬਹੁਤਾ ਇਕੱਠ ਨਹੀਂ ਹੈਗਾ ਮੋਤੀ ਮਹਿਲ ਦੇ ਵਿੱਚ, ਜਿਹੜਾ ਕਿ ਆਮ ਤੌਰ ਤੇ ਪਹਿਲਾਂ ਰਹਿੰਦਾ ਰਿਹਾ। ਇੱਕ ਤਾਂ ਇਹ ਜਿਹੜੀ ਗੱਲ ਸਾਹਮਣੇ ਆਉਂਦੀ ਆ ਕਿ ਭਾਰਤੀ ਜਨਤਾ ਪਾਰਟੀ ਦਾ ਬਹੁਤਾ ਇੱਥੇ ਆਧਾਰ ਨਜ਼ਰ ਨਹੀਂ ਆ ਰਿਹਾ ਪਟਿਆਲੇ ਦੇ ਵਿੱਚ। ਸ਼ਹਿਰ ਦੇ ਵਿੱਚ ਕੁਝ ਜਿਹੜੇ ਬੀਜੇਪੀ ਦੇ ਹੈਗੇ ਆ, ਟਕਸਾਲੀ ਬੀਜੇਪੀ ਦੇ ਆਗੂ ਹੈਗੇ ਆ, ਉਹਨਾਂ ਵਿੱਚੋਂ ਵੀ ਕੁਝ ਕੁ ਟਕਸਾਲੀ ਆਗੂ ਚੱਲੇ ਨੇ ਪ੍ਰਨੀਤ ਕੌਰ ਦੇ ਨਾਲ, ਬਹੁਤ ਸਾਰੇ ਨਹੀਂ ਚੱਲੇ। ਬਹੁਤ ਸਾਰੇ ਲੋਕ ਜਿਵੇਂ ਕਿ ਤੁਸੀਂ ਲੈ ਲਓ ਵੀ ਇੱਕ ਪਿਛਲੇ ਕੋਈ 8-10 ਸਾਲ ਤੋਂ ਬੀਜੇਪੀ ਨਾਲ ਰਲਿਆ ਹੋਇਆ, ਜਿਹੜਾ ਕਿ ਇਹਦਾ ਅਜੀਤਪਾਲ ਸਿੰਘ ਕੋਹਲੀ ਦਾ ਭਰਾ ਹੈਗਾ ਜਗਜੀਤ ਸਿੰਘ ਕੋਹਲੀ ਉਹ ਅੱਛਾ ਤਕੜਾ ਲੀਡਰ ਹੈ, ਅੱਛਾ ਬੁਲਾਰਾ ਹੈਗਾ।
ਜੀ,
ਉਹਨੂੰ ਪਟਿਆਲੇ ਤੋਂ ਕੱਢ ਕੇ ਉਹਨਾਂ ਨੇ ਸੰਗਰੂਰ ਭੇਜਤਾ ਤੇ ਉਹਦੀ ਸਿੱਖਾਂ ਦੇ ਵਿੱਚ ਵੋਟ ਕਾਫੀ ਹੈ, ਉਸ ਨੂੰ ਪਟਿਆਲੇ ਤੋਂ ਕੱਢ ਕੇ ਉਹਨਾਂ ਨੇ ਉਹਨੂੰ ਸੰਗਰੂਰ ਭੇਜਤਾ ਤੇ ਜਿਸ ਕਰਕੇ ਉਹਦੀ ਉਹ ਚੁੱਪ ਹੈ ਪਟਿਆਲੇ ਬਾਰੇ। ਤੇ ਇਸੇ ਤਰ੍ਹਾਂ ਹੀ ਅਗਰਵਾਲ ਫੈਮਿਲੀ ਹੈਗੇ ਆ, ਉਹ ਵੀ ਬਹੁਤਾ ਨਹੀਂ। ਜਿਹੜੇ ਬਹਾਵਲਪੁਰ ਬਰਾਦਰੀ ਆ ਜੋ ਆਮ ਤੌਰ ਤੇ ਸ਼੍ਰੀ ਰਾਮ ਨੂੰ ਪਿਆਰ ਕਰਦੀ ਆ, ਬਹਾਵਲਪੁਰ ਦੀ, ਇਹ ਕਾਫੀ ਆ ਪਟਿਆਲੇ ਵਿੱਚ, ਰਾਜਪੁਰੇ ਵਿੱਚ ਕਾਫੀ ਹੈ, ਪਟਿਆਲੇ ਵਿੱਚ ਕਾਫੀ ਆ। ਇਹਨਾਂ ਨੇ ਆਪਣਾ ਇਕੱਠ ਕੀਤਾ। ਬਹਾਵਲਪੁਰ ਸੰਸਥਾ ਇੱਕ ਬਣੀ ਆ, ਵੱਡੀ ਸੰਸਥਾ ਬਣੀ ਜਿਹਦਾ ਕਿ ਪ੍ਰਧਾਨ ਬਣਾਏ ਨੇ ਕੁੰਦਨ ਗੋਗੀਆ, aam aadmi party 'ਚ ਹੁੰਦੇ ਸੀ ਉਹ ਕੁੰਦਨ ਗੋਗੀਆ, ਉਹ ਉਹਦੇ ਪ੍ਰਧਾਨ ਬਣਾਏ ਨੇ ਤੇ ਉਹ ਵੀ ਅਜੇ ਪਤਾ ਨਹੀਂ ਲੱਗਿਆ ਵੀ ਕਿਹੜੇ ਪਾਸੇ ਜਾਣਗੇ। ਇਸ ਕਰਕੇ
ਮਤਲਬ ਬੀਜੇਪੀ ਉਮੀਦਵਾਰ ਵਾਸਤੇ ਪ੍ਰਨੀਤ ਕੌਰ ਵਾਸਤੇ ਇੱਕ ਤੇ ਇੰਟਰਨਲ ਚੁਣੌਤੀ ਹੈ, ਦੂਜਾ ਕਿਸਾਨਾਂ ਵੱਲੋਂ ਵੀ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਤੇ ਤੀਜਾ ਕੈਪਟਨ ਅਮਰਿੰਦਰ ਸਿੰਘ ਵੀ ਦਿਖਾਈ ਨਹੀਂ ਦੇ ਰਹੇ।
ਕਿਉਂਕਿ ਜਿਹੜਾ ਲੱਗਿਆ ਹੈ ਨਾ ਜੀ ਮੋਰਚਾ ਸੰਭੂ, ਉਹ ਪ੍ਰਨੀਤ ਕੌਰ ਦੇ ਹਲਕੇ 'ਚ ਪੈਂਦਾ ਨਾ ਜੀ, ਪਟਿਆਲੇ 'ਚ ਪੈਂਦਾ ਉਹ ਸੰਭੂ ਇਸ ਕਰਕੇ ਉਹਨੂੰ ਵੱਧ ਚੁਣੌਤੀ ਹੈ, ਪ੍ਰਨੀਤ ਕੌਰ ਨੂੰ ਜ਼ਿਆਦਾ ਚੁਣੌਤੀ ਹੈਗੀ ਆ।
ਜੀ।
ਬੇਸ਼ੱਕ ਐਦਾਂ ਨਹੀਂ ਕਿ ਜਿਵੇਂ ਹੰਸਰਾਜ ਹੰਸ ਵਾਂਗੂ ਲੋਕ ਵਿਰੋਧ ਤਾਂ ਕਰ ਰਹੇ ਨੇ, ਐਦਾਂ ਮਾਸ ਲੈਵਲ ਤੇ ਉਹਦਾ ਵਿਰੋਧ ਤਾਂ ਕਰ ਰਹੇ ਕੋਈ ਪ੍ਰਨੀਤ ਕੌਰ ਦਾ ਵੱਡੇ ਪੱਧਰ ਤੇ ਵਿਰੋਧ। ਹਾਂ, ਕੁਝ ਡੇਰਾਬੱਸੀ ਦੇ ਹਲਕੇ ਵਿੱਚ, ਕੁਝ ਹੋਰ ਇਲਾਕਿਆਂ ਵਿੱਚ ਕੋਈ 5-7 ਪਿੰਡਾਂ ਨੇ ਬਾਈਕਾਟ ਕੀਤਾ ਬੀਜੇਪੀ ਦਾ, ਪਰ ਉਦਾਂ ਨਹੀਂ ਵੀ ਜਿੱਦਾਂ ਕਿ ਜਿਵੇਂ ਹੰਸਰਾਜ ਹੰਸ ਦਾ ਹੋਈ ਜਾਂਦਾ, ਐਦਾਂ ਵਿਰੋਧ ਨਹੀਂ ਹੈਗਾ। ਹਾਂ, ਪਰ ਬੀਜੇਪੀ ਕਰਕੇ ਪ੍ਰਨੀਤ ਕੌਰ ਦਾ ਵਿਰੋਧ ਤਾਂ ਜਗਤਾਰ ਬਾਈ ਹੋ ਰਿਹਾ ਜੀ।
ਡਾਕਟਰ ਗਾਂਧੀ ਨੂੰ ਵੀ ਚੁਣੌਤੀਆਂ ਹੈ ਫਿਰ ਜੀ?
ਡਾਕਟਰ ਗਾਂਧੀ ਵਾਸਤੇ ਚੁਣੌਤੀਆਂ ਹੈਗੀਆਂ ਨੇ। ਚੁਣੌਤੀਆਂ ਕੀ ਨੇ ਪਟਿਆਲੇ ਵਿੱਚ? ਉਹ ਇਹ ਵੱਡੀ ਚੁਣੌਤੀ ਨਹੀਂ ਕਹਿ ਸਕਦੇ ਆਪਾਂ, ਜੇ ਵੱਡੀ ਚੁਣੌਤੀ ਕੋਈ ਵੱਡੇ ਲੈਵਲ ਤੇ ਕੋਈ ਮੁੱਦਾ ਹੋਵੇ, ਐਦਾਂ ਦਾ ਨਹੀਂ ਹੈਗਾ ਕੋਈ। ਜਿਵੇਂ ਕਿ ਕਾਂਗਰਸ ਸ਼੍ਰੀ ਰਾਮ ਦੇ ਪ੍ਰਾਣ ਪ੍ਰਤਿਸ਼ਠਾ ਵਿੱਚ ਨਹੀਂ ਗਈ ਤੇ ਉਹਦੇ ਵਾਸਤੇ ਕੋਈ ਐਡੀ ਚੁਣੌਤੀ ਨਹੀਂ ਹੈਗੀ, ਉਹਨੂੰ ਕੋਈ ਨਜ਼ਰ ਨਹੀਂ ਆ ਰਿਹਾ ਪਟਿਆਲੇ ਵਿੱਚ, ਕੋਈ ਸਵਾਲ ਨਹੀਂ ਕਰਦਾ। ਹਾਂ, ਉਹਨਾਂ ਵਿੱਚ ਉਹਨਾਂ ਵੱਲੋਂ ਜੇ ਕੋਈ ਆਖੀਏ ਕਿ ਵੱਡੀ ਚੁਣੌਤੀ ਕੋਈ ਧਰਮਵੀਰ ਗਾਂਧੀ ਵਾਸਤੇ, ਉਹ ਇਹ ਹੈਗੀ ਆ ਕਿ ਜਿਵੇਂ ਕਿ ਐਨ ਕੇ ਸ਼ਰਮਾ ਡੇਰਾਬੱਸੀ ਹਲਕੇ ਵਿੱਚ ਉਹਦੇ ਵਾਸਤੇ ਵੱਡੀ ਚੁਣੌਤੀ ਆ।
ਜੀ ਜੀ।
ਡੇਰਾਬੱਸੀ ਇਲਾਕੇ ਵਿੱਚ ਉਸ ਨੂੰ ਸਰਵਾਈਵ ਕਰਨਾ ਬੜਾ ਔਖਾ ਹੋ ਰਿਹਾ, ਕਿਉਂਕਿ ਉੱਥੇ ਦੀਪਿੰਦਰ ਸਿੰਘ ਢਿੱਲੋਂ ਜਿਹੜੇ ਕਾਂਗਰਸ ਦੇ ਹੈਗੇ ਆ, ਉਹ ਥੋੜਾ ਬਿਮਾਰ ਰਹਿੰਦੇ ਆ, ਉਹ ਹਲਕੇ ਵਿੱਚ ਉਹਦੀ ਪਕੜ ਘੱਟ ਹੈ ਦੀਪਿੰਦਰ ਢਿੱਲੋਂ, ਇਸ ਕਰਕੇ ਡੇਰਾਬੱਸੀ ਤੋਂ ਉਹਨੂੰ ਚੁਣੌਤੀ ਹੈਗੀ ਨਾ।
ਜੀ ਜੀ ਜੀ।
ਬਾਕੀ ਪਟਿਆਲਾ ਜਿਹੜਾ ਹੈਗਾ, ਪਟਿਆਲਾ ਸ਼ਹਿਰ, ਪਟਿਆਲੇ ਦੀ ਨਗਰ ਨਿਗਮ, ਪਟਿਆਲੇ ਦਾ ਮਹਾਰਾਜੇ ਦਾ ਗੜ੍ਹ, ਤੇ ਤੁਸੀਂ ਸਨੌਰ ਲੈ ਲਓ, ਸਨੌਰ ਦਾ ਸਾਰਾ ਜਿੱਦਾਂ ਹਰਦਿਆਲ ਸਿੰਘ ਕੰਬੋਜ ਖਿਲਾਫ ਸੀਗੇ ਪਹਿਲਾਂ ਰਾਜਪੁਰੇ ਤੋਂ, ਉਹ ਵੀ ਹੁਣ ਨਾਲ ਨੇ, ਨਾਲ ਤੁਰਦੇ ਆ। ਤੇ ਤੁਸੀਂ ਦਰਬਾਰਾ ਸਿੰਘ ਲੈ ਲਓ ਸਤਰਾਣੇ ਤੋਂ, ਉਹ ਵੀ ਨਾਲ ਤੁਰਦਾ ਸ਼ੁਰੂ ਤੋਂ ਹੀ। ਤੁਸੀਂ ਲੈ ਲਓ ਲਾਲ ਸਿੰਘ ਦਾ ਮੁੰਡਾ ਰਜਿੰਦਰ ਸਿੰਘ, ਉਹ ਵੀ ਨਾਲ ਹੈਗਾ, ਹਰਿੰਦਰਪਾਲ ਸਿੰਘ ਹੈਰੀਮਾਨ ਨਾਲ ਹੈਗਾ, ਘਨੌਰ ਤੋਂ ਮਦਨ ਲਾਲ ਜਲਾਲਪੁਰ ਨਾਲ ਹੈਗਾ, ਤੇ ਸਾਧੂ ਸਿੰਘ ਧਰਮਸੋਤ ਵੀ ਜੇਲ੍ਹ ਤੋਂ ਬਾਹਰ ਆ ਗਿਆ, ਉਹ ਵੀ ਨਾਲ ਹੈਗਾ। ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਖਰੌੜਾ ਵੀ ਨਾਲ ਖੜਾ ਹੈ, ਤੇ ਸ਼ਹਿਰੀ ਪ੍ਰਧਾਨ ਨਰੇਸ਼ ਦੁੱਗਲ ਵੀ ਨਾਲ ਖੜਾ ਹੈ। ਹੋਰ ਕਾਫੀ ਵੱਡੇ, ਬੜਾ ਵੱਡਾ ਉਹਦਾ ਇੱਕ ਇਕੱਠ ਹੈਗਾ ਜਿਹੜਾ ਕਿ
ਤੇ ਡਾਕਟਰ ਬਲਬੀਰ ਸਿੰਘ ਹੁਣੀ ਜਿਹੜੇ ਕੈਬਨਿਟ ਮੰਤਰੀ, ਉਹਨਾਂ ਵਾਸਤੇ ਪਲੱਸ ਪੁਆਇੰਟ ਕੀ ਹੈ? ਕਿ ਉਹਨਾਂ ਕੋਲ ਸਾਰੇ ਐਮਐਲਏ ਨੇ ਇਸ ਕਰਕੇ ਪਲੱਸ ਪੁਆਇੰਟ ਆ, ਕਿ ਜਾਂ ਸਰਕਾਰ ਦੀਆਂ 5 ਮਹੀਨਿਆਂ ਦੀ ਪ੍ਰਾਪਤੀਆਂ ਵੀ ਉਹਦੇ ਹੱਕ ਦੇ ਵਿੱਚ ਹੈ, ਜਾਂ ਫਿਰ ਲੋਕਾਂ ਦੀਆਂ 5 ਮਹੀਨਿਆਂ ਦੀ ਉਮੀਦਾਂ ਪੂਰੀਆਂ ਨਹੀਂ ਹੋਈਆਂ, ਉਹ ਉਹਨਾਂ ਦੇ ਵਿਰੋਧ 'ਚ ਹੈ?
ਨਹੀਂ, ਅਸਲ 'ਚ ਡਾਕਟਰ ਬਲਬੀਰ ਸਿੰਘ ਖੁਦ, ਉਹਨਾਂ ਦਾ ਖੁਦ ਜਿਹੜਾ ਸੀਗਾ ਨਾ, ਜਿਵੇਂ ਕਿ ਮੰਤਰੀ ਬਣ ਗਏ ਸੀਗੇ ਉਹ, ਉਹਨਾਂ ਨੂੰ ਹਰ ਇੱਕ ਹਲਕੇ ਵਿੱਚ ਜੇ ਉਹਨੂੰ ਇਹ ਮਹਿਸੂਸ ਸੀਗਾ ਵੀ ਸ਼ਾਇਦ ਮੈਨੂੰ ਪਾਰਲੀਮੈਂਟ 'ਚ ਆ ਸਕਦਾ ਮੈਂ, ਹਰ ਇੱਕ ਹਲਕੇ ਵਿੱਚ ਉਸ ਨੂੰ ਆਪਣੀ ਸਹੀ ਜਿਹੜੀ ਸ਼ਾਖ ਬਣਾਉਣੀ ਚਾਹੀਦੀ ਸੀ, ਉਹ ਨਹੀਂ ਬਣਾ ਸਕੇ ਮੰਤਰੀ ਹੁੰਦਿਆਂ।
ਜੀ ਜੀ।
ਮੰਤਰੀ ਹੁੰਦਿਆਂ ਕੋਈ ਪਟਿਆਲੇ ਵਿੱਚ ਰਜਿੰਦਰਾ ਹਸਪਤਾਲ ਦਾ ਕੋਈ ਵੱਡਾ ਕੰਮ ਨਹੀਂ ਕਰ ਸਕੇ। ਵੱਡਾ ਰਜਿੰਦਰਾ ਹਸਪਤਾਲ ਵੱਡਾ ਹਸਪਤਾਲ ਆ ਪਟਿਆਲੇ ਦਾ, ਤੇ ਉਹ ਕੋਈ ਵੱਡਾ ਕੰਮ ਨਹੀਂ ਕਰ ਸਕੇ।
ਜੀ
ਮਾਤਾ ਕੌਸ਼ਲਿਆ ਹਸਪਤਾਲ ਦਾ ਪਹਿਲਾਂ ਹੀ ਠੀਕ ਸੀਗਾ, ਬਲਕਿ ਕਹਿੰਦੀ ਆਪਾਂ ਆਮ ਆਦਮੀ ਕਲੀਨਿਕ, ਉਹ ਸ਼ਹਿਰਾਂ ਤੱਕ ਮਹਦੂਦ ਨੇ, ਪਿੰਡਾਂ ਵਿੱਚ ਨਹੀਂ ਜਾ ਸਕੇ ਅਜੇ। ਤੇ ਦੂਜੀ ਗੱਲ ਹੈ ਕਿ ਉਹਨਾਂ ਦੇ ਕੁਝ ਕੁ ਚੌਗਿਰਦੇ ਵਿੱਚ ਉਹਨਾਂ ਦਾ ਕੰਮ ਸੰਭਾਲਣ ਵਾਲੇ ਬੰਦੇ ਸੀਗੇ, ਜਿਨ੍ਹਾਂ ਨੇ ਕਿ ਡਾਕਟਰ ਬਲਬੀਰ ਦੀ ਸ਼ਾਖ ਖਰਾਬ ਕੀਤੀ ਆ, ਤੇ ਉਹ ਉਹਨਾਂ ਦੇ ਉੱਤੇ ਇਲਜ਼ਾਮ ਲੱਗੇ ਨੇ ਜੀ, ਉਹ ਪੈਸੇ ਲੈ ਗਏ ਜੀ, ਉਹ ਗਲਤ ਕੰਮ ਕਰਾ ਰਹੇ ਜੀ, ਕੋਈ ਇੱਕ ਦੋ ਜ਼ਮੀਨਾਂ ਦਾ ਵੀ ਰੌਲਾ ਪਿਆ ਹੈਗਾ, ਉਹ ਉਹਦੇ ਖਿਲਾਫ ਲੋਕਾਂ ਵਿੱਚ ਕਾਫੀ ਕੁਝ ਗਿਆ ਬਲਬੀਰ ਦੇ ਖਿਲਾਫ, ਜਿਸ ਕਰਕੇ ਇੱਕ ਐਮਐਲਏ ਹਾਈ ਕਮਾਂਡ ਕੋਲ ਜਾ ਕੇ ਮਿਲ ਕੇ ਵੀ ਆਇਆ ਸੀਗਾ ਕਿ ਇਹਨਾਂ ਲੋਕਾਂ ਨੂੰ ਤੁਸੀਂ ਬਲਬੀਰ ਸਿੰਘ ਤੋਂ ਦੂਰ ਕਰੋ ਜੇਕਰ ਬਲਬੀਰ ਸਿੰਘ ਨੂੰ ਜਿਤਾਉਣਾ ਪਟਿਆਲੇ ਤੋਂ।
ਜੀ ਜੀ ਜੀ
ਤੇ ਉਹ ਹੋ ਗਿਆ।
ਜੀ
ਤੀਜੀ ਹੈਗੀ ਆ ਕਿ ਜਿਹੜੇ ਲੋਕਾਂ ਦੇ ਜ਼ੀਰੋ ਬਿੱਲ ਆ ਰਹੇ ਨੇ ਨਾ, ਬਹੁਤ ਸਾਰੇ ਲੋਕਾਂ ਦੇ, ਉਹ ਬਹੁਤ ਵੱਡਾ ਪੋਜ਼ਿਟਿਵ ਪੁਆਇੰਟ ਹੈਗਾ।
ਜੀ
ਤਾਂ ਹਾਂ, ਆਮ ਆਦਮੀ ਦੇ ਪਿੰਡਾਂ ਵਿੱਚ ਨਹੀਂ, ਸ਼ਹਿਰਾਂ ਵਿੱਚ ਪ੍ਰਭਾਵ ਹੈਗਾ, ਸ਼ਹਿਰ ਪਿੰਡਾਂ ਵਿੱਚ ਨਹੀਂ ਮਕੈਦਾ ਹੈਗਾ। ਤੇ ਅਗਲੀ ਗੱਲ ਇਹ ਆ ਕਿ ਜਿਹੜਾ ਨਾ ਇਹਨਾਂ ਲੋਕਾਂ ਦੇ ਵਿੱਚ ਇੱਕ ਭਾਵਨਾ ਹੁੰਦੀ ਹੈ ਵੀ ਸਰਕਾਰ ਆ ਯਾਰ, ਕੰਮ ਕਰਾਉਣੇ ਆਪਾਂ ਨੇ ਤੇ ਆਪਾਂ ਕੰਮ। ਡਾਕਟਰ ਬਲਵੀਰ ਸਿੰਘ ਮੰਤਰੀ ਹੁੰਦਿਆਂ ਕੋਈ ਵੱਡਾ ਕੰਮ ਕਰਾਉਣ 'ਚ ਕਾਮਯਾਬ ਨਹੀਂ ਹੋਇਆ ਪਟਿਆਲੇ ਵਿੱਚ, ਵੱਡਾ ਕੰਮ ਕੋਈ।
ਜੀ ਜੀ
ਇਸ ਕਰਕੇ ਲੋਕ ਇਹ ਕਹਣ ਵੀ ਵਧੀਆ ਗਟਸ ਵਾਲਾ ਮੰਤਰੀ ਹੈ ਯਾਰ, ਵਧੀਆ ਮੰਤਰੀ ਆ, ਇਸ ਕਰਕੇ ਵੋਟ ਪਾਓ ਆਪਾਂ। ਬਲਕਿ ਨਾ ਗਟਸ ਨਹੀਂ ਦਿਖਾ ਸਕਿਆ ਆਪਣਾ, ਜਾਂ ਕਹਿ ਲਓ ਵੀ ਆਮ ਆਦਮੀ ਦੀ ਸਰਕਾਰ ਇਹੀ ਸੀਗੀ, ਮੰਤਰੀਆਂ ਦਾ ਹੱਥ ਵਸ ਕੁਛ ਨਹੀਂ ਸੀਗਾ ਤੇ ਕੁਝ ਕੇਜਰੀਵਾਲ ਲੈ ਜਾਂਦਾ ਸੀਗਾ ਆਪਣਾ ਪੱਖ, ਕੁਝ ਰਾਘਵ ਚੱਢਾ, ਕੁਝ ਸੰਦੀਪ ਹੋਣੀ ਤੇ ਕੁਝ ਆਪਣਾ ਮੰਤਰੀ ਸਾਹਿਬ ਲੈਂਦੇ, ਮੁੱਖ ਮੰਤਰੀ ਸਾਹਿਬ ਵੀ, ਮੰਤਰੀ ਹੱਥ ਵੱਸ ਕੁਛ ਹੈ ਨਹੀਂ ਸੀਗਾ। ਇਸ ਕਰਕੇ ਕੋਈ ਗਟਸ ਵਾਲਾ ਮੰਤਰੀ ਜੇ ਕਹੀਏ ਆਪਾਂ ਬਲਬੀਰ ਸਿੰਘ ਨਹੀਂ ਹੈਗਾ। ਇਸ ਕਰਕੇ ਬਲਬੀਰ ਸਿੰਘ ਨੂੰ ਕਈ ਸਾਰੀਆਂ ਸਰਕਾਰ ਦੇ ਹੁੰਦੇ ਹੋਏ ਵੀ ਉਸ ਪ੍ਰਤੀ ਲੋਕਾਂ ਦੀ ਨਮੋਸ਼ੀ ਨਜ਼ਰ ਆਉਂਦੀ ਆ।
ਅੱਛਾ, ਇੱਕ ਹੋਰ ਸਵਾਲ ਹੈ ਕਿ ਪਟਿਆਲੇ 9 ਹਲਕੇ, 9 ਹਲਕਿਆਂ ਦੇ ਵਿੱਚੋਂ 9 ਦੇ 9 ਹੀ ਐਮਐਲਏ ਸਰਕਾਰ ਦੇ ਤੇ ਨਾਲ 2 ਕੈਬਨਿਟ ਮੰਤਰੀ, ਇੱਕ ਖੁਦ ਕੈਂਡੀਡੇਟ, ਦੂਜੇ ਚੇਤਨ ਸਿੰਘ ਜੌੜੇ ਮਾਜਰਾ। ਫਿਰ ਵੀ ਤੁਹਾਨੂੰ ਲੱਗਦਾ ਕਿ ਡਾਕਟਰ ਬਲਬੀਰ ਸਿੰਘ ਦੇ ਵਾਸਤੇ ਚੁਣੌਤੀਆਂ ਜੀ?
ਨਹੀਂ, ਅਸਲ 'ਚ ਤੁਸੀਂ ਦੇਖੋ ਨਾ ਜੀ, ਹੁਣ ਤੁਸੀਂ ਇੱਥੇ ਬੈਠੇ ਹੋ ਸਟੂਡੀਓ ਵਿੱਚ ਤੇ ਜੇਕਰ ਤੁਹਾਨੂੰ ਸਟੂਡੀਓ ਵਿੱਚ ਕੋਈ ਗੱਲ ਹੀ ਨਹੀਂ ਕਰਨ ਦੇਗਾ ਬਹਿ ਕੇ ਬੰਦਾ, ਤਾਂ ਤੁਹਾਡਾ ਸਟੂਡੀਓ ਬੈਠਣ ਦਾ ਕੀ ਫਾਇਦਾ ਹੋਇਆ?
ਜੀ
ਇਹੀ ਤਰੀਕਾ ਹੈਗਾ ਕਿ ਜੇਕਰ ਐਮਐਲਏ ਨੂੰ ਕੋਈ ਕੰਮ ਹੀ ਨਹੀਂ ਕਰਨ ਦੇਣਗੇ ਸਰਕਾਰ, ਐਮਐਲਏ ਨੂੰ ਪ੍ਰਭਾਵ ਨਹੀਂ ਦਿਖਾਈ ਗਿਆ ਉਹਦੇ ਵਿੱਚ, ਹਲਕੇ ਦੇ ਵਿੱਚ।
ਜੀ ਜੀ ਜੀ
ਇੱਕ ਮਾੜੀ ਜਿਹੀ ਗੱਲ ਕੀਤੀ ਦੇਵ ਮਾਨ ਨੇ ਕਿ ਕੋਈ ਦਲਿਤ ਉਪ ਮੁੱਖ ਮੰਤਰੀ ਹੋਣਾ ਚਾਹੀਦਾ ਸੀਗਾ ਪੰਜਾਬ ਦੇ ਵਿੱਚ, ਦੇਵ ਮਾਨ ਨੇ ਕੀਤੀ, ਉਹਨੂੰ ਚੱਕ ਕੇ ਖੁੱਡੇ ਤੇ ਲਾਤਾ ਉਹਨੇ ਇੱਕ ਪਾਸੇ ਕਰਕੇ ਪਰਾਂ ਮਾਰਿਆ ਤੇ ਉੱਥੇ ਕੋਈ ਹੋਰ ਬੰਦਾ ਬਣਾਤਾ ਇੰਚਾਰਜ, ਤਾਂ ਇੱਕ ਥਾਣੇ ਦਾ ਇੱਕ ਚੌਂਕੀ ਦਾ ਮੁਨਸ਼ੀ ਨਹੀਂ ਸੁਣਦਾ ਉਹਦੀ ਗੱਲ।
ਜੀ ਜੀ ਜੀ
ਤੇ ਮੇਰਾ ਇਸ ਕਰਕੇ ਏਦਾਂ ਹੀ ਤੁਸੀਂ ਆਹ ਲੈ ਲਓ ਆਪਣਾ ਜਿਹੜਾ ਬਾਜੀਗਰ ਹੈਗੇ ਨੇ ਆਪਣਾ ਉੱਥੇ ਵਾਲੇ ਸਤਰਾਣੇ ਵਾਲੇ, ਹਾਂ ਬਾਜੀਗਰ, ਉਹਨਾਂ ਕੁਲਵੰਤ ਸਿੰਘ ਬਾਜੀਗਰ ਨੇ ਇੱਕ ਕੋਈ ਕੰਮ ਕਰਤਾ ਮਾੜਾ ਜਿਹਾ, ਕੋਈ ਇੱਕ ਦੇ ਜਾ ਕੇ ਕੋਈ ਸ਼ੁਰੂ ਵਿੱਚ ਕਰਦਾ ਸੀ, ਸਸਪੈਂਡ ਕਰਤਾ ਸੀ ਬੰਦਾ ਕੋਈ, ਜਾਂ ਉਹਨੂੰ ਇਹੋ ਜਿਹਾ ਲਾਹਨਤਾਂ ਪਾਈਆਂ, ਮੁੜ ਕੇ ਉਹਨੇ ਕੰਮ ਹੀ ਨਹੀਂ ਕੀਤਾ ਹਲਕੇ ਵਿੱਚ ਆਪਣੇ।
ਜੀ। ਕੁਲਵੰਤ ਸਿੰਘ, ਕੁਲਵੰਤ ਸਿੰਘ
ਤੇ ਇੱਧਰ ਤੁਸੀਂ ਲੈ ਲਓ ਆਪਣਾ ਇਹ ਪਠਾਨ ਮਾਜਰਾ ਹੈਗਾ, ਪਠਾਨ ਮਾਜਰੇ ਤੇ ਵੈਸੇ ਦੋਸ਼ ਲੱਗੇ ਨੇ ਕਿ ਜੀ ਮੀਡੀਆ ਕੇਬਲ ਉਹਨੇ ਆਪਣੇ ਕਬਜ਼ੇ 'ਚ ਕਰ ਲਿਆ, ਉਹ ਜ਼ਬਰਦਸਤੀ ਲੋਕਾਂ ਦੇ ਕੇਸ ਦਰਜ ਕਰਾਈ ਜਾਂਦਾ ਲੋਕਾਂ ਦੇ ਖਿਲਾਫ ਬਿਨਾਂ ਮਤਲਬ ਹੀ, ਤੇ ਉਹਦੇ ਲਈ ਇਹ ਵੱਖਰੇ ਤਰ੍ਹਾਂ ਦੇ ਦੋਸ਼ ਲੱਗੇ ਹੋਏ ਨੇ ਜੀ।
ਜੀ ਜੀ ਜੀ
ਏਦਾਂ ਹੀ ਤੁਸੀਂ ਲੈ ਲਓ ਆਪਣਾ ਇਹ ਜਿਹੜਾ ਇਹ ਕਬੱਡੀ ਦਾ ਪਹਿਲਵਾਨ ਹੈਗਾ ਉਰੇ। ਹਾਂ, ਗੱਲ ਰਹੀ ਘਨੌਰ ਦੀ, ਘਨੌਰ ਦੇ ਵਿੱਚ ਬੰਦਾ ਇੱਕ ਪਹਿਲਵਾਨ ਹੈ, ਮੁੰਡਾ ਕਾਫੀ ਹੈਲਦੀ ਆ, ਗੁਰਲਾਲ ਘਨੌਰ ਐਮਐਲਏ ਆ। ਉਹਦੇ ਉੱਪਰ ਨਿੱਜੀ ਤੌਰ ਤੇ ਕਈ ਦੋਸ਼ ਲੱਗੀ ਜਾਂਦੇ ਆ ਐਮਐਲਏ ਦੇ ਉੱਪਰ। ਬੇਸ਼ੱਕ ਉਹਦਾ ਕੰਮ ਕੁੰਮ ਦਾ ਹਲਕੇ 'ਚ ਨਜ਼ਰ ਆਉਂਦਾ, ਲੋਕ ਉਹਨੂੰ ਮੁਹੱਬਤ ਪਿਆਰ ਵੀ ਕਰਦੇ ਆ, ਪਰ ਉਹ ਇੰਨਾ ਜਿੱਦਾਂ ਦਾ ਮਰ ਕੇ ਜਿੱਦਾਂ ਦਾ ਐਮਐਲਏ ਦਾ ਪ੍ਰਭਾਵ ਹੋਣਾ ਚਾਹੀਦਾ ਓਨਾ ਨਹੀਂ ਉਹ ਬਣਾ ਸਕਿਆ ਆਪਣਾ। ਐ ਨੀਨਾ ਮਿੱਤਲ ਹੈਗੀ ਆ ਰਾਜਪੁਰੇ ਵਾਲੀ, ਉਹਦੇ ਘਰ ਵਾਲੇ ਤੇ ਬੜੇ ਵੱਡੇ ਇਲਜ਼ਾਮ ਲੱਗੀ ਜਾਂਦੇ ਆ।
ਜੀ
ਕਹਿਣ ਦਾ ਭਾਵ ਇਹ ਆ ਕਿ ਐਮਐਲਏ ਦਾ ਨਿੱਜੀ ਔਰਾ ਪੂਰੀ ਤਰ੍ਹਾਂ ਪ੍ਰਭਾਵਸ਼ਾਲੀ ਇਹਨਾਂ ਹਲਕਿਆਂ ਵਿੱਚ ਨਹੀਂ ਹੈਗਾ ਕਿ ਉਹ ਵੱਡੇ ਪੱਧਰ ਤੇ ਕੋਈ ਲੋਕ ਮਾਸ ਲੈਵਲ ਤੇ ਉਹਦੇ ਪਿੱਛੇ ਲੱਗੇ ਹੋਣ। ਤੇ ਪਿੰਡਾਂ ਦੇ ਵਿੱਚ
ਪਰ ਜਿਵੇਂ ਤੁਸੀਂ ਇਹ ਸਾਰੇ ਇੱਕ ਇੱਕ ਤੁਸੀਂ ਜਿਵੇਂ ਸਾਰੇ ਇੱਕ ਇੱਕ ਐਮਐਲਏ ਦੇ ਦੱਸਿਆ ਕਿ ਹਲਕੇ ਦੇ ਵਿੱਚ ਕੀ ਕੁਝ ਹੈ ਤੇ ਕਿਹੋ ਜਿਹੇ ਦੋਸ਼ ਲੱਗ ਰਹੇ ਨੇ, ਪਰ ਸਰਕਾਰ ਦੀ ਛਵੀ ਜਾਂ ਮੁੱਖ ਮੰਤਰੀ ਦੀ ਜਿਹੜੀ ਛਵੀ ਆ, ਉਹ ਜਿਹੜੇ ਐਮਐਲਏ ਦੇ ਚੰਗੇ ਮਾੜੇ ਕੰਮਾਂ ਨੂੰ ਲੈ ਕੇ ਦੋਸ਼ ਲਾਦੇ, ਸੀਐਮ ਦੀ ਛਵੀ ਉਹਨੂੰ ਕਵਰ ਕਰ ਰਹੀ ਕਿ ਨਹੀਂ ਕਰ ਰਹੀ?
ਹਾਂ, ਮੁੱਖ ਮੰਤਰੀ ਦਾ ਪ੍ਰਭਾਵ ਹੈਗਾ। ਦੇਖੋ, ਦੋ ਤਿੰਨ ਗੱਲਾਂ ਨੇ ਮੁੱਖ ਮੰਤਰੀ ਦੀਆਂ, ਤੇ ਇੱਕ ਤਾਂ ਉਹਦਾ ਜਿਹੜਾ ਕਿ ਇੱਕ ਨਵਾਂ ਮੁੱਖ ਮੰਤਰੀ ਹੈ ਯਾਰ, ਚਲੋ ਵਧੀਆ ਕੰਮ ਕਰ ਰਿਹਾ, ਫਿਰ ਵੀ ਬੇਸ਼ੱਕ ਵਿਰੋਧੀਆਂ ਵੱਲੋਂ ਉਹਦੇ ਖਿਲਾਫ ਬੜਾ ਕੁਝ ਕੀਤਾ ਜਾ ਰਿਹਾ, ਪਰ ਉਹ ਇੱਕ ਚੰਗੀ ਛਵੀ ਦਾ ਕਰਕੇ ਮੁੱਖ ਮੰਤਰੀ ਦਾ ਚਿਹਰੇ ਦਾ ਲਾਭ ਹਲਕੇ ਵਿੱਚ ਮਿਲ ਰਿਹਾ aam aadmi party ਦੇ ਮੁੱਖ ਮੰਤਰੀ ਦਾ, ਉਹਨਾਂ ਨੂੰ ਕੁਝ, ਬਲਕਿ ਇਹ ਨਹੀਂ ਹੈਗਾ ਕਿ ਵੱਡੇ ਪੱਧਰ ਤੇ ਕੋਈ ਹੈਗਾ।
ਜੀ ਜੀ ਜੀ
ਹਾਂ, ਜੇ ਆਪਾਂ ਕਹਿ ਦਈਏ ਕਿ ਡਾਕਟਰ ਧਰਮਵੀਰ ਗਾਂਧੀ ਸਹਿਜੇ ਨਾਲ ਡਾਕਟਰ ਬਲਵੀਰ ਸਿੰਘ ਸਹਿਜੇ ਜਿੱਤ ਜਾਏਗਾ, ਸੌਖਾ ਜਿੱਤ ਜਾਏਗਾ, ਇੰਨਾ ਸੌਖਾ ਨਹੀਂ ਹੈਗਾ ਪਟਿਆਲੇ ਵਿੱਚ ਉਹਦੇ ਵਾਸਤੇ ਸੌਖਾ ਜਿੱਤਣਾ।
ਜੀ ਜੀ ਤੇ ਅਕਾਲੀ ਦਲ ਨੂੰ ਕਿਵੇਂ ਦੇਖਦੇ, ਕਿਉਂਕਿ ਸਰਜੀਤ ਸਿੰਘ ਰਖੜਾ ਲੜਦੇ ਰਹੇ ਤੇ ਹੁਣ ਐਨਕੇ ਸ਼ਰਮਾ ਜਿਹੜੇ ਦੋ ਵਾਰ ਐਮਐਲਏ ਰਹਿ ਚੁੱਕੇ, ਕੀ ਐਨਕੇ ਸ਼ਰਮਾ ਡੇਰਾ ਬੱਸੀ ਦੇ ਐਮਐਲਏ ਰਹਿ ਚੁੱਕੇ, ਬਾਕੀ 9 ਹਲਕਿਆਂ ਦੇ ਵਿੱਚ ਐਨਕੇ ਸ਼ਰਮਾ ਨੂੰ ਜਾਣਦੇ? ਤੇ ਦੂਜਾ ਅਕਾਲੀ ਦਲ ਦਾ ਕਾਡਰ ਕਿੰਨਾ ਕਿ ਮਜ਼ਬੂਤ ਆ ਇਹਨਾਂ ਨੌਵਾਂ ਹਲਕਿਆਂ 'ਚ?
ਨਹੀਂ, ਸ਼੍ਰੋਮਣੀ ਅਕਾਲੀ ਦਲ ਦਾ ਕਾਡਰ ਜਿਹੜਾ ਆਪਣਾ ਕਾਡਰ ਉਹ ਤਾਂ ਹੈਗਾ ਖੜਾ ਉਹਦੇ ਨਾਲ। ਜਿਹੜੀ ਵੋਟ ਅਕਾਲੀ ਦਲ ਨੂੰ ਜਿਤਾਉਂਦੀ ਸੀਗੀ ਉਹ ਵੋਟ ਅਜੇ ਨਾਲ ਕਾਮਯਾਬ ਨਹੀਂ ਕਰ ਸਕਿਆ ਸ਼੍ਰੋਮਣੀ ਅਕਾਲੀ ਦਲ ਅਜੇ ਤੱਕ ਵੀ।
ਜੀ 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 ਜੀ
ਉਹ ਜਿਹੜਾ ਬੇਅਦਬੀ ਦਾ ਮੁੱਦਾ ਹੈਗਾ ਅਜੇ ਵੀ ਪਟਿਆਲੇ 'ਚ ਦੇਖਣ ਨੂੰ ਮਿਲਦਾ ਹੈ, ਉਹ ਲੋਕਾਂ ਦੇ ਵਿੱਚ ਅਜੇ ਵੀ ਲੋਕ ਕਹਿੰਦੇ ਯਾਰ ਵੋਟ ਨਹੀਂ ਪਾਉਣੀ ਤੇ ਵੋਟ ਨਹੀਂ ਪਾਉਣੀ, ਅਕਾਲੀ ਦਲ ਨੂੰ ਵੋਟ ਪਾਉਣੀ ਨਹੀਂ ਆਪਾਂ ਨੇ ਤੇ ਕਿਸੇ ਹੋਰ ਨੂੰ ਨਹੀਂ ਪਾਉਣੀ, ਐਦਾਂ ਦੇ ਬਜ਼ੁਰਗ ਅਜੇ ਵੀ ਹੈਗੇ ਆ।
ਜੀ ਜੀ ਜੀ
ਤੇ ਅਕਾਲੀ ਐਨ ਕੇ ਸ਼ਰਮਾ ਦਾ ਪ੍ਰਭਾਵ ਹੁਣ ਇਹ ਹੈਗਾ ਕਿ ਅਗਲੀ ਵਾਰੀ 27 ਵਿੱਚੋਂ ਐਮਐਲਏ ਬਣਨ ਦੀ ਸੰਭਾਵਨਾ ਬਣ ਗਈ ਹੈ ਡੇਰਾ ਬਸਤੀ ਦੀ, ਪਰ ਉਹ ਹੋਰ ਹਲਕਿਆਂ ਦੇ ਵਿੱਚ ਉਹਦਾ ਜੇ ਆਖੀਏ ਆਪਾਂ ਬਹੁਤ ਵੱਡਾ ਪ੍ਰਭਾਵ ਆ, ਉਹ ਨਹੀਂ ਹੈਗਾ।
ਜੀ
ਸ਼ਹਿਰੀ ਸਿੱਖ ਕਾਫੀ ਆ ਪਟਿਆਲੇ ਦੇ ਵਿੱਚ, ਪਟਿਆਲੇ ਸ਼ਹਿਰੀ ਸਿੱਖ ਹੈਗਾ, ਸ਼ਹਿਰੀ ਸਿੱਖਾਂ ਦੀ ਵੋਟ ਉਹਨੂੰ ਬਿਲਕੁਲ ਨਹੀਂ ਪੈਂਦੀ। ਤੇ ਹਿੰਦੂਆਂ ਦੀ ਵੋਟ ਜਿਹੜੀ ਹੈਗੀ ਆ ਉਹਦੇ ਵਾਲੇ ਪਾਸੇ ਇਸ ਕਰਕੇ ਨਹੀਂ ਹੈਗੀ ਕਿ ਪਟਿਆਲੇ ਵਿੱਚ ਪਹਿਲਾਂ ਹਿੰਦੂ ਬਣਾਇਆ ਸੀਗਾ ਜੁਨੇਜਾ ਅਕਾਲੀ ਦਲ ਨੇ, ਉਹਦਾ ਪ੍ਰਭਾਵ ਉਹ ਆਪਣੇ ਪੱਖ 'ਚ ਨਹੀਂ ਕਰ ਸਕੇ, ਇਸ ਕਰਕੇ ਪਟਿਆਲੇ ਵਿੱਚ ਹਿੰਦੂ ਵੋਟ ਦਾ ਬਹੁਤਾ ਕੋਈ ਨਹੀਂਗਾ। ਬਾਕੀ ਇੰਨੀ ਹਿੰਦੂ ਵੋਟ ਪਟਿਆਲੇ ਹਲਕੇ ਦੇ ਵਿੱਚ ਨਹੀਂ ਹੈਗੀ ਜਿਹੜੀ ਉਹਨੂੰ ਜਿਤਾਣ ਹਰਾਉਣ ਦੇ ਵਿੱਚ ਹੋਵੇ। ਜਿਵੇਂ ਹਿੰਦੂ ਚਿਹਰੇ ਦਾ ਆਪਣਾ ਖੇਡਿਆ ਸੀ ਗੇਮ ਸ਼੍ਰੋਮਣੀ ਅਕਾਲੀ ਦਲ ਨੇ, ਉਹ ਉਹਨੂੰ ਲਾਭ ਮਿਲਣਾ ਸੀਗਾ, ਜਿਹੜਾ ਉਹਦੀ ਆਪਣੀ ਵੋਟ ਹੈਗੀ ਆ ਉਹ ਪੈ ਜਾਣੀ ਆ ਉਹਨਾਂ ਨੂੰ। ਤੇ ਅਗਲੀ ਗੱਲ, ਚੰਦੂਮਾਜਰਾ ਦੀ ਵੋਟ ਹੈਗੀ ਆ ਤੇ ਪ੍ਰੋਫੈਸਰ ਪ੍ਰੇਮ ਚੰਦੂਮਾਜਰਾ ਦੀ ਵੋਟ ਹੈਗੀ ਆ, ਉਹ ਇੱਥੇ ਨਜ਼ਰ ਨਹੀਂ ਆਉਂਦੇ, ਉਹ ਤਾਂ ਕਾਗਜ਼ ਭਰਾਉਣ ਵੇਲੇ ਵੀ ਨਹੀਂ ਇੱਥੇ ਆਏ। ਤੇ ਸੁਰਜੀਤ ਸਿੰਘ ਰੱਖੜ ਦੀ ਵੋਟ ਹੈਗੀ ਆ ਕੁਝ ਕੁ, ਤੇ ਉਹ ਵੈਸੇ ਹੀ ਆਪਣੇ ਆਪ ਨੂੰ ਪਰਾਂ ਕਰ ਰਹੇ ਨੇ, ਬਹੁਤ ਬਹੁਤ ਨਹੀਂ ਜ਼ਿਆਦਾ ਜਾ ਰਹੇ ਐਨ ਕੇ ਸ਼ਰਮਾ ਨਾਲ ਉਹ। ਤੇ ਇਸ ਕਰਕੇ ਐਨ ਕੇ ਸ਼ਰਮਾ ਨੂੰ ਆਪਣੀ ਲੜਾਈ ਖੁਦ ਲੜਨੀ ਪੈ ਰਹੀ ਆ। ਤੇ ਉਹ ਬਹੁਤਾ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਲਾਰਜ ਸਕੇਲ ਤੇ ਉਹਦੇ ਨਾਲ ਲੋਕ ਲੱਗ ਜਾਣਗੇ।
ਅਗਰ ਗੱਲ ਕੀਤੀ ਜਾਵੇ ਲੋਕ ਮੁੱਦਿਆਂ ਦੀ ਜਾਂ ਲੋਕ ਸਭਾ ਪਟਿਆਲਾ ਕਿੰਨਾ ਕੀ ਡਿਵੈਲਪਮੈਂਟ ਹੋਣੀ ਚਾਹੀਦੀ, ਕਿਉਂਕਿ ਚਾਰ ਵਾਰਾਂ ਖੁਦ ਪਰਨੀਤ ਕੌਰ ਹੋਣੀ ਐਮਪੀ ਰਹਿ ਚੁੱਕੇ ਨੇ, ਇੱਕ ਵਾਰ dr dharamvir gandhi ਰਹਿ ਚੁੱਕੇ ਨੇ। ਪਟਿਆਲੇ ਨੇ ਮਾਰਾਂ ਖਾਧੀਆਂ ਸਿਆਸੀ ਤੌਰ ਤੇ ਤੇ ਆਰਥਿਕ ਤੌਰ ਤੇ ਕਿ ਡਿਵੈਲਪਮੈਂਟ ਹੋਈ ਨਹੀਂ ਜਿੰਨੀ ਹੋਣੀ ਚਾਹੀਦੀ ਸੀ, ਲੋਕ ਸਭਾ ਹਲਕੇ ਦੀ ਗੱਲ ਕੀਤੀ ਜਾਵੇ ਤਾਂ?
ਦੇਖੋ ਜੀ, ਕੈਪਟਨ ਅਮਰਿੰਦਰ ਸਿੰਘ ਦੋ ਵਾਰੀ ਮੁੱਖ ਮੰਤਰੀ ਰਹੇ ਆ ਪਟਿਆਲੇ ਦੇ, ਪਟਿਆਲੇ ਤੋਂ, ਮਤਲਬ ਪੰਜਾਬ ਦੇ ਪਟਿਆਲੇ ਤੋਂ ਰਹੇ ਨੇ ਤੇ ਬਹੁਤ ਵੱਡੀ ਜਿਹੜੀ ਡਿਵੈਲਪਮੈਂਟ ਦੀ ਹਨੇਰੀ ਆਉਣੀ ਚਾਹੀਦੀ।
ਜੀ
ਜਿਵੇਂ ਬਠਿੰਡੇ ਜਾਓ ਤੁਸੀਂ, ਬਠਿੰਡੇ 'ਚ ਕਮਾਲ ਕੀਤੀ ਪਈ ਉਹਨਾਂ ਨੇ, ਬਾਦਲਾਂ ਨੇ, ਤੇ ਪਟਿਆਲੇ 'ਚ ਡਿਵੈਲਪਮੈਂਟ ਨਹੀਂ ਹੋ ਸਕੀ ਉਨੀ।
ਜੀ ਜੀ ਜੀ
ਈਵਨ ਕਿ ਘੱਗਰ ਬਹੁਤ ਵੱਡਾ ਮੁੱਦਾ ਹੈਗਾ, ਘੱਗਰ ਡੇਰਾਬੱਸੀ ਨੂੰ ਵੀ ਆਉਂਦਾ, ਡੇਰਾਬੱਸੀ ਤੋਂ ਲੈ ਕੇ ਸਾਰੇ ਹਲਕਿਆਂ ਦੇ ਵਿੱਚ ਉਹ ਮਾਰ ਕਰਦਾ।
ਜੀ ਜੀ
ਘੱਗਰ ਦਾ ਸਥਾਈ ਹੱਲ ਕਰਨ 'ਚ ਕਾਮਯਾਬ ਨਹੀਂ ਹੋਏ ਕੋਈ ਵੀ, ਨਾ ਪ੍ਰਨੀਤ ਕੌਰ, ਨਾ ਚੰਦੂ ਮਾਜਰਾ, ਨਾ ਸੁਰਜੀਤ ਸਿੰਘ ਰੱਖੜਾ, ਨਾ ਹੀ ਧਰਮਵੀਰ ਗਾਂਧੀ।
ਜੀ
ਉਹ ਬੜਾ ਵੱਡਾ ਮੁੱਦਾ ਹੈਗਾ, ਉਹ ਹਰ ਇੱਕ ਹਲਕੇ ਦੇ ਵਿੱਚੋਂ ਲੰਘਦਾ ਘੱਗਰ। ਪਟਿਆਲਾ ਨਦੀ ਜਿਹੜੀ ਹੈਗੀ ਆ, ਉਹ ਪਟਿਆਲੇ ਵਿੱਚ ਨਦੀ ਬੜਾ ਮਾਰ ਕਰਦੀ ਆ ਤੇ ਪਿਛਲੇ ਵਾਰੀ ਹੜ੍ਹਾਂ ਦੇ ਵਿੱਚ ਹੀ ਬੜੀ ਵੱਡੀ ਪ੍ਰੋਬਲਮ ਖੜੀ ਕੀਤੀ ਆ, ਬਹੁਤ ਨੁਕਸਾਨ ਹੋਇਆ ਤੇ ਪਟਿਆਲਾ ਨਦੀ ਦਾ ਪੱਕਾ ਸਥਾਈ ਹੱਲ ਨਹੀਂ ਕਰ ਸਕੇ ਉਹ। ਇਸ ਤਰ੍ਹਾਂ ਤੁਸੀਂ ਝੰਬੋ ਚੋ ਹੈਗੀ, ਨਦੀਆਂ ਵਗਦੀਆਂ ਨੇ ਪਟਿਆਲੇ ਵਿੱਚ, ਕਈ ਕਈ ਨਦੀਆਂ ਨੇ, ਝੰਬੋ ਚੋਬ ਹੋ ਗਈ, ਮੀਰਾਪੁਰ, ਉਹ ਪੂਰੀ ਤਰ੍ਹਾਂ ਨਹੀਂ ਸੈੱਟ ਕਰ ਸਕੇ ਉਹਨੂੰ, ਉਹ ਵੱਡੀ ਮਾਰ ਪੈਂਦੀ ਆ।
ਜੀ ਜੀ
ਅਗਲੀ ਗੱਲ ਇਹ ਆ ਕਿ ਪਟਿਆਲੇ ਦੇ ਵਿੱਚ, ਪਟਿਆਲੇ ਦੇ ਹਲਕਿਆਂ ਦੇ ਵਿੱਚ ਜੇ ਆਪਾਂ ਆਖੀਏ ਕਿ ਕੋਈ ਬਹੁਤ ਵੱਡਾ ਪ੍ਰੋਜੈਕਟ ਆ ਗਿਆ ਹੋਵੇ, ਕੋਈ ਬਹੁਤ ਵੱਡੀ ਫੈਕਟਰੀ ਆ ਹੋਵੇ, ਸਨਅਤ ਆ ਗਈ ਹੋਵੇ, ਰਖੜਾ ਮਿਲ ਸੀਗਾ ਜੀ, ਸ਼ੂਗਰ ਮਿਲ ਰਖੜਾ ਸੀਗਾ, ਉਹ ਖਤਮ ਹੋ ਗਿਆ, ਨਾ ਤਾਂ ਉਹ ਵੇਚਿਆ, ਉਹਦੀ ਮਿੱਟੀ ਹੋ ਰਹੀ ਆ ਤੇ ਲੋਕ ਉੱਧਰ ਵੀ ਦੇਖਦੇ ਆ ਵੀ ਕਿ ਬਣ ਕੇ ਖੜਾ ਹਾਥੀ, ਉਹਦਾ ਕੋਈ ਪ੍ਰਭਾਵ ਨਹੀਂ ਬਣ ਸਕਿਆ, ਕੋਈ ਵੀ ਸਰਕਾਰ ਚਲਾਉਣ ਚ ਕਾਮਯਾਬ ਨਹੀਂ ਉਹਨੂੰ ਹੋਈ, ਹੋਰ ਕੋਈ ਵੱਡੀ ਸਨਅਤ ਆ ਨਹੀਂ ਸਕੀ ਪਟਿਆਲੇ ਦੇ ਵਿੱਚ।
ਜੀ
ਇਸ ਕਰਕੇ ਬਹੁਤ ਵੱਡਾ ਵਿਕਾਸ ਹੋਇਆ।
ਜੀ
ਈਵਨ ਕਿ ਪਟਿਆਲੇ ਦੇ ਵਿੱਚ, ਪਟਿਆਲਾ ਸ਼ਹਿਰ ਦੀ ਗੱਲ ਕਰ ਲਓ ਤੁਸੀਂ, ਪਟਿਆਲਾ ਸ਼ਹਿਰ ਦੇ ਵਿੱਚ ਭਾਖੜਾ ਨਹਿਰ ਦਾ ਪਾਣੀ ਪਿਲਾਉਣਾ ਸੀਗਾ ਪਟਿਆਲੇ ਸ਼ਹਿਰੀਆਂ ਨੂੰ ਤੇ ਉਹ ਭਾਖੜੇ ਨਹਿਰ ਦਾ ਪਾਣੀ ਲਾ ਸਕੇ, ਉਹ ਪ੍ਰੋਜੈਕਟ ਪੂਰਾ ਹੋਣ ਦਾ ਟਾਈਮ ਲੰਘ ਗਿਆ ਕਦੇ ਦਾ, ਉਹ ਵੀ ਨਹੀਂ ਪੂਰਾ ਕਰ ਸਕੇ ਉਹ।
ਜੀ
ਤੇ ਡੈਰੀਆਂ ਬਾਹਰ ਕੱਢੀਆਂ ਸੀਗੀਆਂ ਪਟਿਆਲੇ ਦੀਆਂ, ਉਹ ਵੀ ਨਹੀਂ ਹਾਲ ਤੱਕ ਵਿੱਚ ਬਾਹਰ ਕੱਢੀਆਂ ਜਾ ਸਕੀਆਂ। ਤੇ ਹੋਰ ਤੁਸੀਂ ਲੈ ਲਓ ਵੀ ਸਤਰਾਣੇ ਹਲਕੇ ਦੇ ਆਪਣੇ ਉਹ ਪਛੜਿਆ ਇਲਾਕਾ ਹੈਗਾ ਇੱਕ, ਉਸ ਇਲਾਕੇ ਦੇ ਵਿੱਚ ਕੋਈ ਨਾ ਫੈਕਟਰੀ ਵੱਡੀ ਆ ਜਾਣੀ ਚਾਹੀਦੀ ਸੀਗੀ, ਉਹ ਨਹੀਂ ਹੈਗਾ ਕੋਈ ਉੱਥੇ।
ਜੀ
ਐਦਾਂ ਹੀ ਨਾਭਾ ਇੱਕ ਰਿਆਸਤੀ ਸ਼ਹਿਰ ਹੈਗਾ, ਉਹਨੂੰ ਰਿਆਸਤ ਤੌਰ ਤੇ ਉਹਦੇ ਵਿੱਚ ਬਹੁਤ ਸਾਰੀਆਂ ਅਨਮੋਲ ਵਸਤਾਂ ਪਈਆਂ ਨੇ, ਉਹਨਾਂ ਨੂੰ ਸੰਭਾਲਣ ਵਿੱਚ ਕੋਈ ਸਰਕਾਰ ਕਾਮਯਾਬ ਨਹੀਂ ਹੋ ਸਕੀ। ਲੋਕਾਂ ਦਾ ਤਾਂ ਕੀ ਕਰਨਾ ਉਹਨਾਂ ਨੇ।
ਜੀ
ਤੇ ਇੱਥੇ ਪਟਿਆਲਾ ਇੱਕ ਟੂਰਿਜ਼ਮ ਦਾ ਹੱਬ ਬਣ ਸਕਦਾ। ਪਟਿਆਲੇ ਨੂੰ ਟੂਰਿਜ਼ਮ ਦਾ ਹੱਬ ਦਾ ਕੀ ਬਣਨਾ, ਕੋਈ 12-13 ਸਾਲਾਂ ਤੋਂ ਸ਼ੀਸ਼ ਮਹਿਲ ਬੰਦ ਪਿਆ ਲੋਕਾਂ ਤੋਂ, ਕਿਲ੍ਹਾ ਤੇ ਸ਼ੀਸ਼ ਮਹਿਲ ਬੰਦ ਪਿਆ, ਕੋਈ ਟੂਰਿਜ਼ਮ ਦਾ ਕੁਝ ਨਹੀਂ ਕਰ ਸਕੀ ਸਰ ਕੋਈ ਵੀ ਸਰਕਾਰ, ਕੈਪਟਨ ਅਮਰਿੰਦਰ ਖੁਦ ਨਹੀਂ ਕਰ ਸਕਿਆ, ਪਰਨੀਤ ਕੌਰ ਕੋਈ ਵੱਡਾ ਕੰਮ ਨਹੀਂ ਕਰ ਸਕੀ, ਨਾ ਹੀ dr dharamvir gandhi ਨੇ ਕੰਮ ਕੀਤਾ ਸੀ।
ਜੀ
ਇੱਕ ਰੇਲਵੇ ਲਾਈਨ ਬਣਾਉਣ ਦੀ ਗੱਲ ਕੀਤੀ ਸੀ ਚੰਡੀਗੜ੍ਹ ਤੱਕ ਰਾਜਪੁਰੇ ਤੋਂ, ਉਹ ਸਰਕਾਰਾਂ ਨੇ ਜ਼ਮੀਨ ਦਿੱਤੀ ਉਹਨੂੰ, ਨਾ ਦਿੱਤੀ ਅਕਾਲੀ ਸਰਕਾਰ ਨੇ, ਨਾ ਦਿੱਤੀ ਕਾਂਗਰਸ ਸਰਕਾਰ ਨੇ ਅਮਰਿੰਦਰ ਨੇ, ਤੇ ਨਾ ਹੁਣ ਇਹਨੇ bhagwant mann ਸਰਕਾਰ ਨੇ, ਉਹ ਵਿੱਚੇ ਪਈ ਆ ਜੀ। ਤਾਂ ਮੇਰਾ ਕਹਿਣ ਦਾ ਭਾਵ ਹੈ ਕੋਈ ਵੱਡੀ ਡਿਵੈਲਪਮੈਂਟ ਨਹੀਂ ਹੋ ਸਕੀ, ਲੋਕਾਂ ਨੇ ਆਪਣੇ ਤੌਰ ਤੇ ਡਿਵੈਲਪਮੈਂਟ ਕਰ ਲਈ, ਜਿਵੇਂ ਕਿ ਹੁਣ ਡੇਰਾਬੱਸੀ ਵਿੱਚ ਕੋਈ ਲੋਕਾਂ ਦੀ ਆਪਣੀ ਡਿਵੈਲਪਮੈਂਟ ਆ ਜੀ, ਜਾਂ ਸੜਕਾਂ ਚਲੋ ਵੱਡੀਆਂ ਨਿਕਲ ਗਈਆਂ, ਉਹ ਕੋਈ ਹਵਾਈ ਅੱਡਾ ਆ ਗਿਆ, ਉਹ ਤੇ ਉਹ ਵੱਖਰੀ ਗੱਲ ਆ ਉਹ ਦੇ।
ਜੀ
ਪਰ ਜਿਵੇਂ ਕਹਿ ਦਈਏ ਨਾ, ਲੋਕਾਂ ਨੂੰ ਰੁਜ਼ਗਾਰ ਦੀ ਕੋਈ ਸਮੱਸਿਆ ਹੱਲ ਕਰਨ ਵਾਸਤੇ ਐਡਾ ਕੋਈ ਵੱਡਾ ਕੰਮ ਨਹੀਂ ਹੋ ਸਕਿਆ ਜਗਤਾਰ।
ਅੱਛਾ, ਜਿਵੇਂ ਹੁਣ ਪ੍ਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ ਰਹੇ ਰੈਲੀ ਕਰਨ ਵਾਸਤੇ, ਕਿੰਨਾ ਕੀ ਅਸਰ ਪਏਗਾ ਜੀ?
ਨਹੀਂ, ਪ੍ਰਧਾਨ ਮੰਤਰੀ narendra modi ਦਾ ਪਟਿਆਲੇ ਵਿੱਚ ਉਹਨਾਂ ਲੋਕ ਜਿਹਨਾਂ ਲੋਕਾਂ 'ਚ ਅਸਰ ਹੈਗਾ ਜਗਤਾਰ, ਉਹੀ ਉਹਨਾਂ ਲੋਕਾਂ ਦਾ ਅਸਰ ਹੋਊਗਾ। ਹੁਣ ਜਿਹਨਾਂ ਲੋਕਾਂ ਦੇ ਅਸਰ ਹੈ ਨਹੀਂ ਨਾ ਪਹਿਲਾਂ ਨਾ ਹੋਣਾ, ਕਿਉਂਕਿ ਉਹ ਬੰਦਾ, ਉਹ ਸਾਡੇ ਪ੍ਰਧਾਨ ਮੰਤਰੀ ਸਾਹਿਬ ਇੰਨਾ ਜ਼ਿਆਦਾ ਪਬਲਿਕ ਦੇ ਵਿੱਚ ਹੈਗੇ ਨੇ, ਪਬਲਿਕ ਡੋਮੇਨ 'ਚ ਇੰਨੇ ਨੇ ਉਹ, ਇੰਨਾ ਬੋਲ ਰਹੇ ਨੇ ਉਹ, ਇੰਨਾ ਟੀਵੀ ਚੈਨਲਾਂ ਦੇ ਵਿੱਚ ਨੇ, ਥਾਂ ਥਾਂ ਤੇ ਉਹਨਾਂ ਦੀ ਐਡ ਆ, ਥਾਂ ਉਹ ਪਹਿਲੇ ਲੋਕ ਜਾਣਦੇ ਉਹਦੇ ਬਾਰੇ। ਉਹਦਾ ਪ੍ਰਭਾਵ ਮਾੜਾ ਚੰਗਾ ਪ੍ਰਭਾਵ ਤਾਂ ਉਦੋਂ ਸਾਹਮਣੇ ਆਊ ਜਦੋਂ ਪਹਿਲਾਂ ਨਾਮ ਪਤਾ ਹੋਵੇ ਮੋਦੀ ਬਾਰੇ, ਮੋਦੀ ਜੀ ਬੋਲਣੀ ਬਾਰੇ, ਮੋਦੀ ਦੇ ਸਿਸਟਮ ਬਾਰੇ ਸਾਰਾ ਪਤਾ ਲੋਕਾਂ ਨੂੰ, ਸਾਰਾ ਵੀ ਮੋਦੀ ਜੀ ਕਿੱਦਾਂ ਬੋਲਦੇ ਆ ਜਾਂ ਕੀ ਸਿਸਟਮ ਹੈਗਾ, ਉਹ ਲੋਕ ਸਭ ਜਾਣਦੇ ਆ।
ਜੀ। ਜੀ।
ਇੱਥੇ ਕੋਈ ਨਵੀਂ ਗੱਲ ਤਾਂ ਕਰਨ ਤੋਂ ਰਹੇ ਆ ਕੇ ਪਟਿਆਲੇ ਦੇ ਵਿੱਚੋਂ ਕਿ ਨਵੀਂ ਗੱਲ ਕਰਨਗੇ ਜੀ, ਆ ਕੋਈ ਵੱਡਾ ਕੰਮ ਕਰ ਦੇਣਗੇ ਜੀ, ਇਹ ਤਾਂ ਨਹੀਂ ਕਰਨਗੇ ਉਹ।
ਜੀ।
ਆਮ ਤੌਰ ਤੇ ਪ੍ਰਚਾਰ ਆ ਇੱਕ ਕੈਪਟਨ ਅਮਰਿੰਦਰ ਸਿੰਘ ਨਾਲ ਖੜ ਜੋ ਆ ਕੇ, ਜਿਹੜਾ ਕਿ ਅੱਜ ਤੱਕ ਵੀ ਆ ਪ੍ਰਨੀਤ ਕੌਰ ਦੇ ਪੱਖ 'ਚ ਕੈਪਟਨ ਅਮਰਿੰਦਰ ਨਾ ਆਉਣਾ, ਕੈਪਟਨ ਨਾ ਦਾ ਨਾ ਆਉਣਾ ਵੀ ਮਾੜੀ ਗੱਲ ਆ ਵੀ ਉਹ ਨਾਲ ਖੜ ਜਾਣਗੇ ਆ ਕੇ, ਇੱਕ ਦੋ ਬੰਦਾ ਹੋਰ ਵੱਡੇ ਆ ਜਾਣਗੇ ਤੇ ਕੁਝ ਬੰਦੇ ਨਾਲ ਸ਼ਾਮਲ ਹੋ ਜਾਣਗੇ ਬੀਜੇਪੀ ਦੇ ਵਿੱਚ। ਇੰਨਾ ਕੰਮ ਇੱਥੇ ਹੋਊਗਾ ਪਟਿਆਲੇ ਵਿੱਚ, ਇੱਕ ਦਿਨ ਰੌਲਾ ਪੈ ਜੂ ਪੂਰਾ, ਮੀਡੀਆ ਵਿੱਚ ਖਬਰਾਂ ਆ ਜਾਣਗੀਆਂ ਤੇ ਇੰਨਾ ਕੋਈ ਪ੍ਰਭਾਵ ਪ੍ਰਭੂਵ ਨਹੀਂ ਕੋਈ ਵੋਟਾਂ ਵਾਲਾ ਪੈਂਦਾ ਹੈਗਾ ਪਟਿਆਲੇ ਵਿੱਚ ਮੋਦੀ ਦੇ ਆਉਣ ਨਾਲ।
ਅੱਛਾ, ਜਿਹੜੇ ਉਮੀਦਵਾਰ ਨੇ ਮੈਦਾਨ ਦੇ ਵਿੱਚ ਲੜ ਰਹੇ ਨੇ, ਚਾਹੇ ਰਾਜਸੀ ਪਾਰਟੀਆਂ ਦੇ ਚਾਹੇ ਆਜ਼ਾਦ ਤੌਰ ਤੇ, ਔਰ ਜਿਨ੍ਹਾਂ ਨੂੰ ਆਸ ਵੀ ਹੈਗੀ, ਇਹ ਪਟਿਆਲੇ ਦੇ ਲੋਕ ਮੁੱਦਿਆਂ ਦੀ ਗੱਲ ਕਰ ਰਹੇ ਨੇ ਕਿ ਇੱਕ ਦੂਜੇ ਨੂੰ ਟਿੱਚਰਾਂ ਕਰ ਰਹੇ ਨੇ, ਬਦਨਾਮ ਕਰ ਰਹੇ ਨੇ ਕਿ ਉਹ ਮਾੜਾ ਵਾ, ਉਹਦੀ ਪਾਰਟੀ ਨੇ ਆਹ ਕੀਤਾ, ਉਹ ਦਿੱਲੀਓਂ ਚੱਲਦੀ, ਉਹ ਸੰਗਰੂਰ ਤੋਂ ਚੱਲਦੀ, ਉਹ ਬਠਿੰਡੇ ਤੋਂ ਚੱਲਦੀ, ਉਹ ਪਟਿਆਲੇ ਤੋਂ ਚੱਲਦੀ?
ਨਹੀਂ, ਪਟਿਆਲੇ ਵਿੱਚ dr dharamvir gandhi ਦਾ ਮੁੱਦਾ ਤਾਂ ਹੈਗਾ, ਜਿਵੇਂ ਕਿ ਜੋ ਰਾਹੁਲ ਗਾਂਧੀ ਕਰ ਰਿਹਾ ਉਦਾਂ ਦੇ ਮੁੱਦਾ ਹੈਗਾ, ਤੇ ਬਲਬੀਰ ਸਿੰਘ ਦਾ ਮੁੱਦਾ ਹੈਗਾ ਕਿ ਉਹ ਆਪਣੇ ਸਰਕਾਰ ਦਾ ਪ੍ਰਚਾਰ ਕਰ ਰਹੇ ਆ, ਤੇ ਪ੍ਰਨੀਤ ਕੌਰ ਦਾ ਮੁੱਦਾ ਹੈਗਾ ਉਹ ਮੋਦੀ ਜੀ ਦੀਆਂ ਨੀਤੀਆਂ ਪ੍ਰਚਾਰ ਰਹੇ ਆ, ਤੇ ਗਾਂਧੀ ਨੇ ਕੁਛ ਨਹੀਂ ਕੀਤਾ ਹੁਣ ਤੱਕ ਜੀ, ਤੇ ਲੋਕ ਉਹਨੂੰ ਪੁੱਛ ਲੈਂਦੇ ਆ ਵੀ ਤੂੰ 4 ਸਾਲ ਵਰ ਕੀ ਕੀਤਾ।
ਜੀ।
ਐਨ ਕੇ ਸ਼ਰਮਾ ਦਾ ਮੁੱਦਾ ਹੈਗਾ, ਇਹ ਤਿੰਨੇ ਪਾਰਟੀਆਂ ਜੀ ਮਿਲੀਆਂ ਹੋਈਆਂ ਨੇ, ਇਕੱਠੀਆਂ ਨੇ ਜੀ ਪਾਰਟੀਆਂ ਇਹ।
ਜੀ।
ਐਨ ਕੇ ਸ਼ਰਮਾ ਇਹ ਕਹਿੰਦਾ ਕੋਈ ਡਿਵੈਲਪਮੈਂਟ ਨਹੀਂ ਕਰਾ ਸਕੇ, ਸ਼੍ਰੋਮਣੀ ਅਕਾਲੀ ਦਲ ਹੀ ਹੈ ਜਿਹੜਾ ਕਿ ਪੰਜਾਬ ਦਾ ਆਪਣਾ ਹੈਗਾ, ਪੰਜਾਬ ਦੇ ਆਪਣੇ ਲੋਕਾਂ ਦਾ ਅਕਾਲੀ ਦਲ ਹੈਗਾ, ਉਹਦੇ ਇਹ ਮੁੱਦੇ ਨੇ। ਹਾਂ, ਜਿਹੜੀ ਸਿਮਰਨਜੀਤ ਸਿੰਘ ਮਾਨ ਦਾ ਦਲ ਹੈਗਾ, ਸਿਮਰਨਜੀਤ ਸਿੰਘ ਮਾਨ ਦਾ ਦਲ ਉਹਦਾ ਆਪਣਾ ਹੈਗਾ ਕਿ ਉਹ ਬਾਦਲਾਂ ਦੇ ਖਿਲਾਫ ਬੋਲਦੇ ਆ ਕਿ ਜੀ ਬਾਦਲਾਂ ਨੇ ਦੇਸ਼ ਦਾ ਨੁਕਸਾਨ, ਪੰਜਾਬ ਦਾ ਨੁਕਸਾਨ ਕੀਤਾ, ਉਹ ਆਪਣੇ ਉਹਨਾਂ ਦੇ ਖਿਲਾਫ ਬੋਲੇ ਜਾਂਦੇ ਆ।
ਜੀ।
ਬਹੁਜਨ ਸਮਾਜ ਪਾਰਟੀ ਜਿਹੜੀ ਹੈਗੀ ਆ ਉਹ ਵੱਖਰੇ ਤੌਰ ਤੇ ਉਹ ਤਿੰਨੇ ਚਾਰੇ ਪਾਰਟੀ ਨੂੰ ਭੰਡ ਰਿਹਾ, ਸੱਤਾ ਸੱਤਾ ਦੀ ਪਾਰਟੀ ਨੂੰ ਭੰਡੀ ਜਾਂਦੇ ਆ। ਪਰ ਕੋਈ ਇਹ ਨਹੀਂ ਹੈਗਾ ਕਿ ਕੋਈ ਵੱਡੇ ਵੱਡੇ ਪੱਧਰ ਤੇ ਕੋਈ ਮੁੱਦਾ ਲੈ ਕੇ ਆਵੇ, ਕੋਈ ਵੱਡਾ ਮੁੱਦਾ ਨਹੀਂ ਹੈਗਾ ਪਟਿਆਲੇ ਵਿੱਚ ਕੋਈ ਵੀ। ਦੇਖੋ ਕਿੱਡਾ ਵੱਡਾ ਮੁੱਦਾ ਘੱਗਰ ਦਾ, ਉਹਨੂੰ ਘੱਗਰ ਦੇ ਮੁੱਦਾ ਕੁਝ ਕੁ ਅਖਬਾਰਾਂ ਦਾ ਹਿੱਸਾ ਹੀ ਬਣਿਆ, ਨਹੀਂ ਬਹੁਤਾ ਵੱਡਾ ਮੁੱਦਾ ਇਹ। ਲੋਕ ਜਿਵੇਂ ਬਿਆਨ ਦੇਤਾ, ਇੱਕ ਪ੍ਰੈਸ ਨੋਟ ਜਾਰੀ ਕਰਤਾ ਇੱਕ ਲੀਡਰ, ਇੱਕ ਉਮੀਦਵਾਰ ਨੇ ਜੀ ਘੱਗਰ ਦਾ ਮੁੱਦਾ ਹੱਲ ਕਰਾਂਗੇ ਆਪਾਂ, ਐਦਾਂ ਦਾ ਕੁਝ ਨਹੀਂ ਹੈਗਾ ਪਟਿਆਲੇ ਵਿੱਚ। ਕੋਈ ਵੱਡੇ ਮੁੱਦੇ ਬਾਰੇ ਕੋਈ ਪ੍ਰੈਸ ਨੋਟ ਜਿਵੇਂ ਜਾਰੀ ਕਰਦੇ ਆ ਨਾ, ਕਰਦੇ ਨੇ ਪਾਰਟੀਆਂ ਚੋਣਾਂ
ਖਾਨਾ ਪੂਰਤੀ, ਜਿਹਨੂੰ ਖਾਨਾ ਪੂਰਤੀ ਕਿਹਾ ਜਾ ਸਕਦਾ।
ਕੀ ਕਿਹਾ ਜੀ? ਕੀ ਕਿਹਾ ਜੀ?
ਮੈਂ ਕਿਹਾ ਜਿਹਨੂੰ ਖਾਨਾ ਪੂਰਤੀ ਕਿਹਾ ਜਾ ਸਕਦਾ ਕਿ ਇੱਕ ਪ੍ਰੈਸ ਨੋਟ ਜਾਰੀ ਕਰ ਦਿਓ, ਟਵੀਟ ਕਰ ਦਿਓ। ਹਾਂ।
ਅੱਛਾ ਅਕੀਦਾ ਸਾਹਿਬ, ਇੱਕ ਸਵਾਲ ਹੈ ਕਿ ਜਿਵੇਂ 2022 ਵਾਲੀ ਹਨੇਰੀ, ਉਹ ਤੇ ਦੁਬਾਰਾ ਹਨੇਰੀ ਤੇ ਦਿਖਾਈ ਨਹੀਂ ਦੇ ਰਹੀ ਹੈਗੀ। ਵੋਟਰ ਖੁੱਲ ਕੇ ਆ ਰਹੇ ਨੇ ਕਿ ਖਾਮੋਸ਼ ਨੇ?
ਨਹੀਂ, ਵੋਟਰ ਤਾਂ ਬਹੁਤੇ ਖੁੱਲ ਕੇ ਨਹੀਂ ਆ ਰਹੇ। ਜਿਹੜੇ ਸਮਰਥਕ ਨੇ, ਸਮਰਥਕ ਤਾਂ ਨਾਅਰੇਬਾਜ਼ੀ ਕਰਦੇ ਫਿਰਦੇ ਆ। ਡਾਕਟਰ ਗਾਂਧੀ ਨਾਲ ਆਮ ਵੋਟਰ ਨਜ਼ਰ ਆਉਂਦਾ ਹੈ। ਡਾਕਟਰ ਗਾਂਧੀ ਨਾਲ ਆਮ ਵੋਟਰ ਨਜ਼ਰ ਆਉਂਦਾ ਹੈ ਤੇ ਪ੍ਰਨੀਤ ਕੌਰ ਨਾਲ ਬੀਜੇਪੀ ਦੇ ਬੰਦੇ ਜਿਹੜੇ ਕੱਟੜ ਨੇ ਉਹ ਨਜ਼ਰ ਆਉਂਦੇ ਆ।
ਜੀ।
ਬਲਵੀਰ ਸਿੰਘ ਦੇ ਨਾਲ ਜਿਹੜੇ ਕਿ ਉਹਨਾਂ ਦੇ ਬੰਦੇ ਆ ਕਾਫੀ ਉਹ ਨਜ਼ਰ ਆਉਂਦੇ। ਵੀ ਐਦਾਂ ਵੀ ਪਿੰਡਾਂ ਦੀਆਂ ਬਹੀਰਾਂ ਘੱਤੀਆਂ ਗਈਆਂ ਜੀ, ਬਹੀਰਾਂ ਬਾਹਰ ਆ ਗਈਆਂ ਜੀ ਕਿਸੇ ਪਾਰਟੀ ਨਾਲ, ਉਦਾਂ ਦਾ ਕੁਝ ਨਹੀਂ ਹੈਗਾ।
ਅੱਛਾ ਅਕੀਦਾ ਸਾਹਿਬ, ਮੇਰੇ ਇੱਕ ਆਖਰੀ ਸਵਾਲ ਆ, ਲੱਗਦਾ ਕਿ ਲੜਾਈ ਫੋਰ ਕਾਰਨਰ ਆ ਜਾਂ ਸਿੱਧੀ ਲੜਾਈ ਆ?
ਨਹੀਂ, ਮੈਨੂੰ ਲੱਗਦਾ ਵੀ ਜਿਹੜੀ ਇਹ ਲੜਾਈ ਹੈਗੀ ਹੈ ਨਾ ਜੀ, ਇਹ ਜਿਹੜਾ ਧਰਮਵੀਰ ਗਾਂਧੀ ਤੇ ਬਲਬੀਰ ਸਿੰਘ ਚ ਲੜਾਈ ਹੈ ਜੀ, ਇਹਨਾਂ ਦੀਆਂ ਵੋਟਾਂ ਅਕਾਲੀ ਦਲ ਤੇ ਬੀਜੇਪੀ ਵਾਲੇ ਕਿਹੜੇ ਪਾਸ ਬੰਦੇ ਦੀਆਂ ਕਿੰਨੀਆਂ ਵੋਟਾਂ ਲਿਜਾਣ ਚ ਕਾਮਯਾਬ ਹੁੰਦੇ ਆ, ਉਹ ਜਿੱਤ ਹਾਰ ਤੈਅ ਕਰੇਗੀ ਜੀ।
ਜੀ। ਜੀ। ਚਲੋ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਸਾਡੇ ਵਾਸਤੇ ਸਮਾਂ ਕੱਢਿਆ, ਤੁਹਾਡਾ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਔਰ ਪਟਿਆਲੇ ਦੀ ਗੱਲ ਕੀਤੀ ਹੈ ਲੋਕ ਸਭਾ ਹਲਕਾ ਦੇ ਵਿੱਚ ਕਿ ਸਰਕਾਰ ਤੇ ਉਮੀਦਾਂ ਕਿੰਨੀਆਂ ਸੀ, ਕਿੰਨੀ ਸਰਕਾਰ ਖਰੀ ਉਤਰੀ ਆ ਤੇ ਜਿਹੜੇ ਵਾਅਦੇ ਨੇ ਉਹਨਾਂ ਵਾਅਦਿਆਂ ਤੇ ਵੋਟਰਾਂ ਤੇ ਕੀ ਅਸਰ ਆ, ਤੇ ਸ਼੍ਰੋਮਣੀ ਅਕਾਲੀ ਦਲ ਸਮੇਤ ਕਾਂਗਰਸ ਪਾਰਟੀ, aam aadmi party ਤੇ ਬੀਜੇਪੀ, ਉਹਨਾਂ ਦੇ ਲੀਡਰਾਂ ਵਾਸਤੇ ਕਿੰਨੀਆਂ ਚੁਣੌਤੀਆਂ ਨੇ, ਫੈਸਲਾ ਪਟਿਆਲੇ ਦੇ ਲੋਕਾਂ ਨੇ ਕਰਨਾ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।